ਸਿਹਤ ਮਹਿਕਮੇ ਦਾ ਜਿਹੜੇ ਬਹੁਤ ਸਾਰੇ ਪ੍ਰੋਗਰਾਮ ਚੱਲਦੇ ਆ। ਮੈਂ ਪਹਿਲਾਂ ਜਦੋਂ ਆਇਸ ਤੁਹਾਨੂੰ ਮਿਲਿਆ ਸੀਗਾ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ, ਉਹਦੇ ਵਿੱਚ ਜਿਹੜੀ ਆਪਾਂ ਕਪੈਸਿਟੀ ਬਿਲਡਿੰਗ ਸੀ, ਸਾਡੇ ਵੀ ਬੈੱਡਸ ਹੋਰ ਕ੍ਰੀਏਟ ਕਰਨੇ, ਆਪਾਂ ਸਹੂਲਤਾਂ ਹੋਰ ਦੇਣੀਆਂ। ਉਹਦੇ 'ਚ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸਾਡੇ ਜਿਹੜੇ ਬਾਕੀ ਸਾਰੇ ਮੇਰੇ ਸਾਡੇ ਜਿਹੜੇ ਐਮਐਲਏ ਭਰਾ ਬੈਠੇ ਆ ਮਨਜਿੰਦਰ ਜੀ, ਸਾਡੇ 'ਚ ਇੱਕ ਬੜਾ ਮੈਨੂੰ ਦੁੱਖ ਆ ਕਿ ਮੇਰੇ ਜਿਹੜੇ ਬਹੁਤ ਪੁਰਾਣੇ ਸਾਥੀ, ਉਹ ਵੀ ਆਈ ਸਰਜਨ ਸੀ, ਮੈਂ ਵੀ ਆਈ ਸਰਜਨ ਸੀ। ਸਾਡੀ ਚਾਲੀ ਸਾਲ ਪੁਰਾਣੀ ਜਿਹੜੀ ਐਸੋਸੀਏਸ਼ਨ ਸੀ, ਡਾਕਟਰ ਕਸ਼ਮੀਰ ਸਿੰਘ ਜੀ ਤੇ ਹੁਣ ਸੰਧੂ ਸਾਹਿਬ ਜਿਹੜੇ ਆਪਣੇ ਨਾਲ ਆਏ ਆ ਜੀ, ਤੇ ਹੋਰ ਵੀ ਸਾਡੇ ਲਾਲਜੀਤ ਭੁੱਲਰ ਜਾਂ ਜਿਹੜੇ ਸਾਡੇ ਧੁੰਨ ਸਾਹਿਬ ਹੈ, ਅਸੀਂ ਸਾਰੇ ਮਿਲ ਕੇ ਜਿਹੜੀ ਹੈਗੀ ਆ ਪੰਜਾਬ ਦੇ ਲੋਕਾਂ ਦੀ ਜਿਹੜੀ ਸੇਵਾ ਦਾ ਚੱਕਿਆ ਹੋਇਆ ਬੀੜਾ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਜੀ ਤਿੰਨ ਕਰੋੜ ਲੋਕਾਂ ਦੀ, ਉਹਦੇ ਚ ਯੁੱਧ ਨਸ਼ੇ ਵਿਰੁੱਧ ਵੀ ਆਉਂਦਾ। ਅੱਜ ਮੈਂ ਸ਼੍ਰੀ amritsar ਸਾਹਿਬ ਦੇ ਵਿੱਚ ਜਿਹੜਾ ਹੈਗਾ ਉਹ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਕਰਕੇ ਆ ਰਿਹਾ ਜੀ। ਉਸ ਤੋਂ ਬਾਅਦ ਮੈਂ ਆਲ ਇੰਡੀਆ ਪਿੰਗਲਾ ਆਸ਼ਰਮ, ਔਰ ਕੱਲ੍ਹ ਮੈਂ ਆਪਣੀ ਜਰਨੀ ਸ਼ੁਰੂ ਕੀਤੀ ਸੀ ਜੀ। ਪਹਿਲਾਂ ਰੂਪਨਗਰ ਜੀ, ਰੋਪੜ, ਫਿਰ ਉਸ ਤੋਂ ਬਾਅਦ ਨਵਾਂ ਸ਼ਹਿਰ ਔਰ ਉਸ ਤੋਂ ਬਾਅਦ ਜਲੰਧਰ, ਫਿਰ ਰਾਤ ਨੂੰ ਸ਼੍ਰੀ amritsar ਸਾਹਿਬ ਦੇ ਸਾਰੇ ਹਸਪਤਾਲ। ਮੈਂ ਸਵੇਰੇ ਸੱਤ ਸਾਢੇ ਸੱਤ ਸ਼ੁਰੂ ਕਰਦਾ ਜੀ ਕੰਮ ਆਪਣਾ, ਰਾਤੀ ਮੈਨੂੰ ਦਸ ਸਾਢੇ ਦਸ ਵੱਜ ਗਏ ਸੀ। ਤੇ ਅੱਜ ਵੀ ਹੁਣ ਮੈਂ ਆਪਣਾ ਸ਼ੁਰੂ ਕੀਤਾ ਜੀ ਇੱਥੋਂ। ਹੁਣ ਮੈਂ ਇਸ ਤੋਂ ਬਾਅਦ ਮੋਗਾ ਔਰ ਇਸ ਤੋਂ ਬਾਅਦ ਜਿਹੜਾ ਹੈਗਾ ਬਰਨਾਲਾ, ਸੰਗਰੂਰ, ਇਹ ਸਾਰੇ ਕਵਰ ਕਰਕੇ ਜਿਹੜਾ ਹੈਗਾ ਜੀ ਮੈਂ ਆਪਣਾ ਜਿਹੜੀ ਆਪਣੀ ਡਿਊਟੀ ਕਰ ਰਿਹਾ ਹੈਗਾ। ਇਹਦਾ ਯੁੱਧ ਨਸ਼ੇ ਵਿਰੁੱਧ ਦਾ ਰਿਵਿਊ ਤੇ ਹੈ ਹੀ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਦਵਾਈ ਸਭ ਨੂੰ ਮਿਲਣੀ ਚਾਹੀਦੀ ਹੈ। ਸਾਡੇ ਕੋਲ ਸਾਢੇ ਤਿੰਨ ਸੌ ਤੋਂ ਵੱਧ ਦਵਾਈਆਂ ਹੈਗੀਆਂ, ਸਾਡੇ ਜਿਹੜੇ ਵੇਅਰ ਹਾਊਸਸ ਦੇ ਵਿੱਚ ਆ, ਆਨਲਾਈਨ ਹੈ, ਪੋਰਟਲ ਦੇ ਉੱਤੇ ਆ, ਔਰ ਆਮ ਆਦਮੀ ਕਲੀਨਿਕ ਦੇ ਵਿੱਚ ਦਵਾਈਆਂ ਸੀ ਅੱਸੀ ਸੀ ਵਧਾ ਕੇ ਇੱਕ ਸੌ ਸੱਤ ਕਰਤੀਆਂ, ਉੱਥੇ ਮਿਲ ਰਹੀਆਂ, ਉੱਥੇ ਬਾਨਵੇਂ ਪਚਾਨਵੇਂ ਪਰਸੈਂਟ ਨੂੰ ਮਿਲ ਰਹੀਆਂ। ਬਟ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਹੈ ਜਾਂ ਜਿਹੜਾ ਸਾਡਾ ਸਬ ਡਿਵੀਜ਼ਨ ਹਸਪਤਾਲ ਹੈ, ਸੀ ਐਸ ਸੀਜ਼ ਹੈ, ਉਹਦੇ ਵਿੱਚ ਕਮੀ ਪੇਸ਼ੀ ਹੈਗੀ ਆ ਕਿ ਸਾਡੇ ਕੋਲ ਜਿਹੜੀਆਂ ਦਵਾਈਆਂ ਹੈਗੀਆਂ ਉਹਦਾ ਚਾਲੀ ਪਰਸੈਂਟ ਜਾਂ ਸੱਠ ਪਰਸੈਂਟ ਮਰੀਜ਼ਾਂ ਨੂੰ ਮਿਲਦੀਆਂ। ਉਹਦੇ ਕਾਰਨ ਦੇਖਣਾ, ਉਹਨੂੰ ਰੈਕਟੀਫਾਈ ਕਰਨਾ। ਜੇ ਸਾਡੇ ਕੋਲੇ ਸਾਡੇ ਕੋਲੇ ਨੜਿਨਵੇਂ ਪਰਸੈਂਟ ਦਵਾਈਆਂ ਤਾਂ ਨੜਿਨਵੇਂ ਨਹੀਂ ਤਾਂ ਤੁਸੀਂ ਮੰਨ ਲਓ ਉਹਨੂੰ ਅਠਾਨਵੇਂ ਕਰ ਲਓ, ਸਤਾਨਵੇਂ ਕਰ ਲਓ, ਛਿਆਨਵੇਂ, ਮੈਂ ਕਿਹਾ ਪਚਾਨਵੇਂ ਪਰਸੈਂਟ ਤੋਂ ਨੀਚੇ ਨਹੀਂ ਹੋਣਾ ਚਾਹੀਦਾ। ਜੇ ਪਚਾਨਵੇਂ ਪਰਸੈਂਟ ਤੋਂ ਘੱਟ ਮਿਲ ਰਹੀਆਂ ਦਵਾਈਆਂ ਜਿਹੜੀਆਂ ਪਈਆਂ ਤਾਂ ਉਹਨਾਂ ਦੀ ਫਿਰ ਜਿਹੜੀ ਹੈਗੀ ਆ ਉਹਨਾਂ ਨੂੰ ਪੁੱਛਿਆ ਜਾਏਗਾ ਵੀ ਕਿਉਂ ਨਹੀਂ ਮਿਲ ਰਹੀਆਂ ਮਰੀਜ਼ ਨੂੰ। ਇਸੇ ਤਰ੍ਹਾਂ ਜਿਹੜਾ ਅਸੀਂ ਚਾਰ ਪੰਜ ਜਿਹੜੇ ਮਿਸ਼ਨ ਹੈ, ਪਹਿਲਾਂ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ, ਉਹਨਾਂ ਦੀਆਂ ਲਿਫਟਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਾਸ਼ਰੂਮ ਜਿਹੜੇ ਹੈਗੇ ਆ ਉਹ ਸਾਫ਼ ਸੁਥਰੇ ਹੋਣ, ਉਹਨਾਂ ਦੀ ਜਿਹੜੀ ਰੱਖ ਰਖਾਵ ਹੈ, ਇਹ ਸਾਰੇ ਪੰਜਾਬ ਦੇ ਵਿੱਚ ਕੀਤਾ ਅਸੀਂ ਹੁਣ। ਤੇ ਹੁਣ ਅਸੀਂ ਇੱਕ ਮਿਸ਼ਨ ਲੈ ਕੇ ਚੱਲੇ ਹਾਂ ਜੀ ਕਿ ਜਿਹੜੀ ਤੁਹਾਡੇ ਬਿਜਲੀ ਦੀ ਸਪਲਾਈ ਆ, ਮੈਂ ਖੁਦ ਨੀਚੇ ਜਾ ਕੇ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਜੀ, ਜਿਸ ਤਰ੍ਹਾਂ ਤੁਹਾਡੇ ਜਿਹੜਾ ਵੀ ਕੋਈ ਕ੍ਰਿਟੀਕਲ ਏਰੀਆ ਹੈਗਾ, ਚਾਹੇ ਜਿੱਥੇ ਬੱਚੇ ਪੈਦਾ ਹੋਣੇ ਆ, ਜਿੱਥੇ ਐਮਰਜੈਂਸੀ ਸਰਵਿਸਿਜ਼ ਹੈ, ਉੱਥੇ ਪਹਿਲੀ ਗੱਲ ਤਾਂ ਹੈ ਵੀ ਅੱਧੇ ਘੰਟੇ ਦੀ ਜਿਹੜਾ ਯੂ ਪੀ ਐਸ ਹੈ ਉਹਦੀ ਹੌਟਲਾਈਨ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਹੌਟਲਾਈਨ ਕਰਾ ਰਹੇ ਆ ਕਿ ਬਿਜਲੀ ਜਾਵੇ ਨਾ, ਜੇ ਜਾਵੇ ਤਾਂ ਡਾਕਟਰ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਜਿਹੜਾ ਡਿਲੀਵਰੀ ਕਰ ਰਿਹਾ, ਸਿਜ਼ੇਰੀਅਨ ਕਰ ਰਿਹਾ ਜਾਂ ਆਪਰੇਸ਼ਨ ਕਰ ਰਿਹਾ। ਉੱਥੇ ਅਹ, ਜਿਹੜੇ U P S, uninterrupted power supply, online U P S ਹੋਣੇ ਚਾਹੀਦੇ ਆ ਤੇ ਜਿਹੜਾ ਜਨਰੇਟਰ ਹੈ ਉਹ ਆਟੋਮੈਟਿਕ ਹੋਣਾ ਚਾਹੀਦਾ। ਸਾਰੇ ਜਨਰੇਟਰ ਅਸੀਂ ਆਟੋਮੈਟਿਕ ਕਰਾ ਰਹੇ ਹਾਂ। ਇਹ ਪਾਵਰ ਦੀ ਗੱਲ ਹੈ। ਇਸੇ ਤਰ੍ਹਾਂ ਆਕਸੀਜਨ ਦੀ ਸਪਲਾਈ ਹੈ। ਮੈਂ ਹੁਣੇ ਪਹਿਲਾਂ ਜਾ ਕੇ ਆਪਣੀਆਂ ਅੱਖਾਂ ਨਾਲ ਦੇਖ ਕੇ ਆਇਆ ਕਿ ਜਿਹੜਾ ਤੁਹਾਡਾ ਪੀਐਸਏ ਪਲਾਂਟ ਹੈ, ਉਹਦੇ 'ਚ ਦੋ ਕੰਪਰੈਸਰ ਹੈ। ਇੱਕ ਵੇਲੇ ਇੱਕ ਚਲਾਉਂਦੇ ਆ, ਫਿਰ ਦੂਜੇ ਨੂੰ ਚਲਾ ਦਿੰਦੇ ਆ। ਬਾਈ ਚਾਂਸ ਉਹ ਫੇਲ ਹੋ ਜਾਏ ਤਾਂ ਸਾਡੇ ਕੋਲੇ ਜਿਹੜਾ ਉਹਨੂੰ ਅਸੀਂ ਮੈਨੀਫੋਲਡ ਸਿਸਟਮ ਕਹਿੰਦੇ ਆ, ਉਹ ਵੀ ਡਬਲ ਹੈ, ਆਟੋਮੈਟਿਕ ਹੈ। ਉਹਨੂੰ ਵੀ ਡ- ਸਾਰਿਆਂ ਨੂੰ ਆਟੋਮੈਟਿਕ ਕਰਾ ਰਹੇ ਆ ਵੀ ਉਹ ਅ, ਜੇ ਉਹ ਤੇ ਪ੍ਰੈਸ਼ਰ ਚਾਰ ਤੋਂ ਨੀਚੇ ਜਾਏਗਾ ਤਾਂ ਇਹ ਆਟੋਮੈਟਿਕਲੀ ਉਹਨੂੰ ਪ੍ਰੈਸ਼ਰ ਨੂੰ ਸਪਲੀਮੈਂਟ ਕਰਨਾ ਸ਼ੁਰੂ ਕਰ ਦੇਗਾ। ਤੇ ਕਿਉਂਕਿ ਜੇ ਜਿਹੜਾ ਆਮ ਬੰਦਾ ਵੀ ਹੈ, ਉਹ ਵੀ ਤਿੰਨ ਮਿੰਟ ਤੋਂ ਵੱਧ ਜੀ ਨਹੀਂ ਸਕਦਾ ਆਕਸੀਜਨ ਤੋਂ ਬਗੈਰ, ਤੇ ਜਿਹੜਾ ਬੰਦਾ ਪਹਿਲਾਂ ਹੀ ਵੈਂਟੀਲੇਟਰ ਦੇ ਉੱਤੇ, ਉਹਦੇ ਵਾਸਤੇ ਤਾਂ ਤੀਹ ਸੈਕਿੰਡਸ ਵੀ ਬਹੁਤ ਹੈ। ਉਹ ਉਹਦੇ ਵਿੱਚ ਵੀ ਉਹਦਾ ਨੁਕਸਾਨ ਹੋ ਸਕਦਾ ਵੀ ਇਹ ਮਤਲਬ ਇੱਕ ਦੋ ਤਿੰਨ ਸੈਕਿੰਡ ਤੋਂ ਵੱਧ ਨਹੀਂ ਹੋਣੀ ਚਾਹੀਦੀ, ਉਹ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੇ ਆਟੋਮੈਟਿਕ ਹੈ ਤੇ ਉਹਨੇ ਜਿਹੜੀ ਜਦੋਂ ਉਹਦੀ ਆਕਸੀਜਨ ਪ੍ਰੈਸ਼ਰ ਲੋ ਹੋਣਾ, ਉਸੇ ਵੇਲੇ ਉਹਨੇ ਟੇਕ ਓਵਰ ਕਰ ਲੈਣਾ। ਵੀ ਉਹ ਸਿਸਟਮ ਸਾਰੇ ਠੀਕ ਕਰਦੇ ਹੋਣ। ਇਸ ਤੋਂ ਸਿਵਾਏ ਸ- ਅ, ਜਿਹੜੀ ਸਾਫ਼ ਸਫਾਈ ਹੈ ਜੀ, ਡਾਕਟਰਾਂ ਦੀ ਕਮੀ ਆ। tarn taran ਵਰਗਾ ਜਿਵੇਂ ਇੱਥੇ ਨਾ ਪਾਣੀ ਪਹੁੰਚਦਾ ਸੀ, ਪਾਣੀ ਪਹੁੰਚਾ ਦਿੱਤਾ। ਦਵਾਈ ਨਹੀਂ ਪਹੁੰਚਦੀ ਸੀ, ਦਵਾਈ ਨਹੀਂ ਦਵਾਈ ਪਹੁੰਚਾ ਦਿੱਤੀ। ਹੁਣ ਅਸੀਂ ਡਾਕਟਰ ਹੈਗੇ ਆ, ਅਸੀਂ ਅ, ਪੂਰਾ ਪੰਜਾਬ ਦੇ ਵਿੱਚ ਜਿੰਨੇ ਸਾਡੇ ਸਬ ਡਿਵੀਜ਼ਨ ਹਸਪੀਟਲ ਹੈ, ਜਿੰਨੇ ਜ਼ਿਲ੍ਹਾ ਹਸਪਤਾਲ ਹੈ ਔਰ ਜਿੰਨੇ ਕਮਿਊਨਿਟੀ ਹੈਲਥ ਸੈਂਟਰ ਹੈ, ਜਿਵੇਂ ਤੁਹਾਡੇ ਝਬਾਲ ਵੀ ਹੈ ਇੱਥੇ ਜੀ ਮਤਲਬ ਜਾਂ ਕਸੇਲ ਹੈ, ਉਹਦੇ ਵਾਸਤੇ ਅਸੀਂ ਇੱਕ ਹਜ਼ਾਰ ਡਾਕਟਰ ਭਰਤੀ ਕਰ ਰਹੇ ਹਾਂ, ਬਾਰਾਂ ਸੌ ਨਰਸ ਕਰ ਰਹੇ ਹਾਂ। ਉਹਨਾਂ ਨੂੰ ਦੱਸ ਰਹੇ ਹਾਂ ਵੀ ਆਹ ਇੱਕ ਸੌ ਪੱਚੀ ਹਸਪਤਾਲ ਆ, ਖੱਬੇ ਸੱਜੇ ਨਹੀਂ ਲਾਵਾਂਗੇ, ਪਹਿਲਾਂ ਇਹਨਾਂ ਨੂੰ ਇੱਕ ਸੌ ਪੱਚੀ ਚਲਾਵਾਂਗੇ ਜਿੱਥੇ ਚੌਵੀ ਘੰਟੇ ਸਰਵਿਸਿਜ਼ ਹੋਣ। ਤੇ ਮੈਨੂੰ ਇਹ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜਿਹੜਾ ਸਾਡਾ ਇੱਕ ਸਟੈਮੀ ਪ੍ਰੋਜੈਕਟ ਹੈ ਹਾਰਟ ਦੇ ਮਰੀਜ਼ਾਂ ਵਾਸਤੇ, ਤੇ ਤੁਹਾਡੇ ਦਸ ਬੰਦਿਆਂ ਦੇ ਜਿਹੜਾ ਇੱਥੇ ਹੈਗਾ ਪ- ਮਤਲਬ ਪੰਜਾਹ ਹਜ਼ਾਰ ਵਾਲਾ ਟੀਕਾ ਲੱਗ ਕੇ ਉਹਨਾਂ ਦਾ ਮਤਲਬ ਅੱਗੇ ਉਹਨਾਂ ਦਾ ਹਸਪਤਾਲ 'ਚ ਜਾ ਕੇ ਉਹਨਾਂ ਦਾ ਇਲਾਜ ਕੀਤਾ ਸੀ ਇੱਥੇ। ਇਹ ਮਤਲਬ ਮੈਨੂੰ ਡਾਕਟਰਾਂ ਨੇ ਕਿਹਾ ਸੀ, ਡਾਕਟਰ ਸਾਹਿਬ, ਜੇ ਤੁਸੀਂ tarn taran 'ਚ ਕਰਾ ਦਿਓ, ਫਿਰ ਅਸੀਂ ਜਿੱਥੇ ਮਰਜ਼ੀ ਕਹੋਗੇ ਉੱਥੇ ਅਸੀਂ ਅਸੀਂ ਇਹ ਕੰਮ ਸ਼ੁਰੂ ਕਰਾ ਦਾਂਗੇ। ਔਰ ਮੈਂ ਡਾਕਟਰ ਇਹਨਾਂ ਦੇ ਸਿਵਲ ਸਰਜਨ ਨੂੰ, ਡਿਪਟੀ ਕਮਿਸ਼ਨਰ ਨੂੰ ਔਰ ਐਮਐਲਏ ਸਾਹਿਬ ਨੂੰ ਵਧਾਈ ਦਿੰਦਾ ਵੀ ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕੀਤਾ। ਔਰ ਇਹਨਾਂ ਨੇ ਡੈਂਗੀ ਦੇ ਉੱਤੇ ਵੀ ਬਹੁਤ ਅੱਛਾ ਕੰਮ ਕਰ ਰਹੇ ਆ ਜੀ। ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨਿੰਗ ਦੇ ਰਹੇ ਆ, ਸਾਰੇ ਜਿੰਨੇ ਨਰਸਿੰਗ ਸਟੂਡੈਂਟਸ ਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ। ਇਸ ਤੋਂ ਅੱਗੇ ਜਾ ਕੇ ਹੁਣ ਜਿੰਨੇ ਸਾਰੇ ਸਕੂਲਾਂ ਦੇ, ਅੱਜ ਵੀ ਮੈਂ ਸਕੂਲ 'ਚ ਜਾ ਕੇ ਆਇਆ ਜਿੱਥੇ ਸਾਰੇ ਟੀਚਰਸ ਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਵੀ ਡੈਂਗੀ ਹੁੰਦਾ ਕਿਵੇਂ ਆ, ਵਾਟਰ ਬੋਰਨ ਡਿਜ਼ੀਜ਼ ਦਾ ਕੀ ਇਲਾਜ ਹੈ। ਹਰ ਇੱਕ ਬੱਚੇ ਦਾ ਉਹਨੂੰ ਆਪਣਾ ਖੂਨ ਪਤਾ ਹੋਵੇ ਕਿੰਨਾ ਹੈ, ਜਿਹਨੂੰ ਹੀਮੋਗਲੋਬਿਨ ਐਚ ਬੀ ਕਹਿੰਦੇ ਆ। ਹਰ ਇੱਕ ਬੱਚੇ ਨੂੰ ਆਪਣੀ ਨਜ਼ਰ ਪਤਾ ਹੋਵੇ, ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ ਹੈ, weight ਕਿੰਨਾ ਹੋਣਾ ਚਾਹੀਦਾ ਪਤਾ ਹੋਵੇ। ਔਰ ਅਸੀਂ ਬੱਚੇ ਜਿਹੜੇ ਨਿਕਲਣਗੇ ਤੰਦਰੁਸਤ ਨਿਕਲਣਗੇ। ਔਰ ਸਾਰਿਆਂ ਨੂੰ ਅਸੀਂ ਜਿਹੜੀ ਬੇਸਿਕ ਲਾਈਫ ਸਪੋਰਟ ਹੈ, ਜਿਹੜੀ ਕਿ ਜੇ ਕੋਈ ਬੰਦੇ ਨੂੰ ਤੁਸੀਂ ਦੇਖਦੇ ਹੋ ਵੀ ਇੱਕ ਬੰਦਾ ਅੱਗੇ ਖੇਡਦਾ ਪਿਆ ਸੀ ਜੀ, ਕ੍ਰਿਕਟ ਖੇਡਦਾ ਪਿਆ ਸੀ, ਉਹਨੂੰ ਹਾਰਟ ਅਟੈਕ ਹੋ ਗਿਆ, ਮੌਕੇ ਤੇ ਮਰ ਗਿਆ। ਜੇ ਸੀਪੀਆਰ ਆਂਦਾ ਹੋਊਗਾ, ਜਿਮ ਦੇ ਵਿੱਚ ਹੋ ਜਾਂਦਾ ਜੀ। ਜਿੰਨੇ ਜਿਮ ਵਾਲੇ ਆ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦੇ ਰਹੇ ਆ। ਉਹਨਾਂ ਨੇ ਖਾਣਾ ਕੀ ਹੈ, ਕਿਹੜੀਆਂ ਪ੍ਰੀਕਾਸ਼ਨ ਲੈਣੀਆਂ, ਕਿਹੜਾ ਬੰਦਾ ਜਿਹੜਾ ਮਰਜ਼ੀ ਜਾ ਕੇ ਗੇਮ ਖੇਡ ਸਕਦਾ, ਜਿਮ ਕਰ ਸਕਦਾ, ਕਿਹੜੇ ਬੰਦੇ ਨੂੰ ਡਾਕਟਰ ਦੀ ਸਲਾਹ ਲੈ ਕੇ ਕਰਨਾ ਚਾਹੀਦਾ। ਸੋ ਇਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਹਾਂ। ਸੋ ਅੱਜ ਦਾ ਮੇਰਾ ਮਕਸਦ ਹੈ ਵੀ ਜਿਹੜਾ ਸਾਡਾ ਹਸਪਤਾਲਾਂ ਦੇ ਵਿੱਚ ਐਡਮਿਨਿਸਟ੍ਰੇਸ਼ਨ ਹੈ ਉਹ ਚੁਸਤ ਤੇ ਦਰੁਸਤ ਹੋਵੇ।
ਤੇ ਤਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਰੰਗਲਾ ਪੰਜਾਬ ਦਾ ਮਿਸ਼ਨ ਹੈ, ਉਹ ਸਿਹਤਮੰਦ ਹੋਣਾ ਜ਼ਿਆਦਾ ਜ਼ਰੂਰੀ ਆ, ਨਸ਼ੇ ਮੁਕਤ ਹੋਣਾ ਜ਼ਿਆਦਾ ਜ਼ਰੂਰੀ ਆ। ਔਰ tarn taran ਨੂੰ ਬਹੁਤ ਮਾਰ ਪਈ ਆ ਨਸ਼ਿਆਂ ਦੀ, ਲੇਕਿਨ ਪੰਜਾਬ ਪੁਲਿਸ ਦੀ ਮੁਸਤੈਦੀ ਨਾਲ, ਸਾਡੀ ਜਿਹੜੀ ਸਰਕਾਰ ਹੈ ਉਹਦੀ ਪ੍ਰੋਐਕਟਿਵ ਅਪਰੋਚ ਦੇ ਨਾਲ, ਡਰੋਨਸ ਤਾਂ ਪਹਿਲਾਂ ਵੀ ਆਉਂਦੀਆਂ ਸੀ, ਹੁਣ ਵੀ ਆਉਂਦੀਆਂ, ਹੁਣ ਲੋਕ ਚੱਕਣ ਨਹੀਂ ਜਾਂਦੇ, ਸੋਚਦੇ ਆ, ਸੌ ਵਾਰੀ ਸੋਚਦੇ ਆ। ਉੱਥੇ ਵੀ ਕੰਮ ਕੀਤਾ ਅਸੀਂ, ਜਿਹਦੇ ਵਿੱਚ ਕਿਹੜਾ ਕੇਂਦਰ ਸਰਕਾਰ ਨੂੰ ਬਹੁਤ ਪਹਿਲਾਂ ਕਰਨਾ ਚਾਹੀਦਾ ਸੀ। ਉਹਨਾਂ ਕੋਲੇ ਸੈਟਲਾਈਟ ਆ, ਉਹਨਾਂ ਕੋਲੇ ਬਹੁਤ ਰਿਸੋਰਸ ਸਾਡੇ ਨਾਲ ਪੰਜਾਬ ਸਰਕਾਰ ਨਾਲੋਂ, ਬਟ ਪੰਜਾਬ ਸਰਕਾਰ ਨੇ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਉਹ ਸੈਂਟਰ ਨੂੰ ਕਰਨੀ ਚਾਹੀਦੀ ਸੀ। ਖੈਰ ਐਨੀਵੇ, ਉਹ ਵੀ ਕਰਨ ਜ਼ਰੂਰ ਕਰਨੀ ਚਾਹੀਦੀ ਆ। ਨਾਰਕੋਟਿਕਸ ਕੰਟਰੋਲ ਬਿਊਰੋ ਦਾ ਕੰਮ ਇਹ ਹੈ ਤੇ ਉਹ ਇਹੋ ਜਿਹਾ ਕੰਮ ਕਰਨ, ਤੇ ਅਸੀਂ ਸਾਰੇ ਮਿਲ ਕੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਤੰਦਰੁਸਤ ਹੋਵੇ, ਰੁਜ਼ਗਾਰ ਭਰਪੂਰ ਹੋਵੇ। ਜੇ ਨਸ਼ੇ ਖਤਮ ਹੋਣਗੇ ਤਾਂ ਕ੍ਰਾਈਮ ਘੱਟ ਹੋਏਗਾ, ਕ੍ਰਾਈਮ ਘੱਟ ਹੋਏਗਾ ਇੰਡਸਟਰੀ ਆਏਗੀ, ਇੰਡਸਟਰੀ ਆਏਗੀ ਤਾਂ ਜੌਬ ਕ੍ਰੀਏਸ਼ਨ ਹੋਏਗੀ। ਸੋ ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਮਿਸ਼ਨ ਹੈ, ਉਹ ਲੈ ਕੇ ਮੈਂ ਸਾਰੇ ਪੰਜਾਬ ਦੇ ਦੌਰੇ ਕਰ ਰਿਹਾ ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਪਹਿਲਾਂ ਵੀ ਜਾਂਦਾ। ਬਾਕੀ ਅੱਜ ਕੱਲ੍ਹ ਹੜ੍ਹ ਆਏ ਹੋਏ ਆ ਜਗ੍ਹਾ ਤੇ ਜਾਂ ਪਾਣੀ ਇਕੱਠਾ ਹੋ ਰਿਹਾ, ਮੈਨੂੰ ਬੜੀ ਖੁਸ਼ੀ ਆ ਕਿ tarn taran ਦੇ ਵਿੱਚ ਜਿਹੜਾ ਹੈਗਾ ਉਹ ਬਠਿੰਡੇ ਦਾ ਮੈਂ ਦੂਜਿਆਂ ਕੱਲ੍ਹ ਮੋਗੇ ਦੇ ਦੇਖ ਰਿਹਾ ਸੀ, ਬਾਕੀ ਸ਼ਹਿਰਾਂ ਦੇ ਦੇਖ ਰਿਹਾ ਸੀਗਾ, ਬਟ ਮੈਂ ਜਦੋਂ ਅੱਜ ਬੜੀ ਭਾਰੀ ਬਾਰਿਸ਼ ਸੀਗੀ ਤੇ ਇਹ ਮੈਂ ਆਪਣੀ ਅੱਖਾਂ ਨਾਲ ਦੇਖਿਆ ਵੀ ਇੱਥੇ ਪਾਣੀ ਨਜ਼ਰ ਨਹੀਂ ਆ ਰਿਹਾ ਸੀ ਸੜਕਾਂ ਤੇ। ਬਹੁਤ ਅੱਛਾ ਤੁਹਾਡਾ ਡਰੇਨੇਜ ਸਿਸਟਮ ਹੈ। ਸੋ ਇਹ ਤੋਂ ਸਿੱਖਣ ਨੂੰ ਵੀ ਬਹੁਤ ਕੁਛ ਹੈ ਜੀ। ਜਿਹੜਾ ਹਾਰਟ ਦੇ ਮਰੀਜ਼ਾਂ ਦਾ ਤੁਸੀਂ ਜਿਸ ਤਰ੍ਹਾਂ ਇਲਾਜ ਕੀਤਾ, ਹੁਣ ਬ੍ਰੇਨ ਦਾ ਸ਼ੁਰੂ ਕਰ ਰਹੇ ਹਾਂ ਜੀ। ਬੰਦੇ ਨੂੰ ਮਤਲਬ ਕਿ ਉਹਦਾ ਅਧਰੰਗ ਇੱਕ ਵਾਰੀ ਸ਼ੁਰੂ ਤਾਂ ਹੋ ਜਾਏਗਾ, ਬਟ ਉਹਦਾ ਪਾਸਾ ਨਹੀਂ ਮਰਨ ਦਿਆਂਗੇ ਉਹਨੂੰ ਉਹਨੂੰ ਵੀ ਅਸੀਂ ਉਹਦਾ ਵੀ ਅਸੀਂ ਜਿਹੜੇ ਛੇ ਲੱਖ ਦੇ, ਅੱਠ ਲੱਖ ਦੇ, ਸੋਲਾਂ ਸੋਲਾਂ ਲੱਖ ਦੇ ਆਪਰੇਸ਼ਨ ਹੈ, ਉਹ ਪੰਜਾਬ ਸਰਕਾਰ ਜਿਹੜਾ ਹੈਗਾ। ਔਰ ਹਰ ਇਸ ਸਾਲ ਦੇ ਐਂਡ ਤੱਕ ਹਰ ਪੱਤਰਕਾਰ ਦੇ, ਹਰ ਕਿਸਾਨ ਦੇ, ਹਰ ਮਜ਼ਦੂਰ ਦੇ, ਹਰ ਮਿਹਨਤਕਸ਼ ਦੇ ਜੇਬ ਦੇ ਵਿੱਚ ਦਸ ਲੱਖ ਰੁਪਏ ਦਾ ਬੀਮੇ ਦਾ ਕਾਰਡ ਹੋਏਗਾ ਜੀ। ਉਹਨੂੰ ਸੋਚਣਾ ਨਹੀਂ ਪਏਗਾ, ਕੋਈ ਇਹਦੇ ਕਰਕੇ ਕਰਜ਼ਾਈ ਨਹੀਂ ਹੋਏਗਾ, ਕੋਈ ਇਹਦੇ ਕਰਕੇ ਕਿਸੇ ਦਾ ਘਰ ਨਹੀਂ ਵਿਕੇਗਾ। ਇਹ ਛੋਟੀਆਂ ਗੱਲਾਂ ਨਹੀਂ ਹੈ ਜੀ, ਇਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਵੱਡੀ ਸੋਚ ਹੈ। ਔਰ ਉਹਨਾਂ ਨੇ ਹੋਰ ਕਿਤੇ ਵੀ ਕੱਟ ਲਾ ਦਿੰਦੇ, ਮੈਂ ਜਿਹੜੀ ਗੱਲ ਕਰਨਾ ਉਹਦੇ ਤੇ ਕਿਤੇ ਕੱਟ ਨਹੀਂ ਲਾਉਂਦੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸੀਪੀਆਰ ਵਾਸਤੇ ਟ੍ਰੇਨਿੰਗ ਜਾਂ ਜਿਮ ਜਾਂ ਸਕੂਲਾਂ ਦਿੱਤੀ ਜਾ ਰਹੀ ਹੈ, ਤੇ ਇਹਦੇ ਵਾਸਤੇ ਅਵੇਅਰਨੈਸ ਵਾਸਤੇ ਕੀ ਕੀਤਾ ਜਾ ਰਿਹਾ?
ਜੀ।
ਕਿਉਂਕਿ ਲੋਕਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਹੈ ਕਿ।
ਦੇਖੋ, ਇਹਦੇ 'ਚ ਨਾ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਜੀ। ਮੀਡੀਆ ਦਾ ਰੋਲ ਇਸ ਗੱਲ ਲਈ ਵੀ ਵੱਡਾ ਹੈ ਕਿ ਮੈਂ ਇੱਕ ਖਬਰ ਆਈ ਜੀ ਕਿ ਉਸ ਪਾਰ ਅੱਠ ਬੰਦੇ ਆ, ਉੱਥੇ ਨੌ ਪ੍ਰੈਗਨੈਂਟ ਲੇਡੀਜ਼ ਆ, ਠੀਕ ਹੈ ਜੀ, ਤੇ ਉਹਦੇ 'ਚ ਲੋਕਾਂ ਨੂੰ ਉੱਥੇ ਬੜੀ ਦਿੱਕਤ ਆ ਰਹੀ ਹੈ, ਉੱਥੇ ਕੋਈ ਡਾਕਟਰ ਨਹੀਂ ਹੈ। ਅਸੀਂ ਇਮੀਡੀਏਟਲੀ ਬੋਟ ਐਂਬੂਲੈਂਸ ਦਾ ਅਰੇਂਜ ਕੀਤਾ ਜੀ। ਉਹਨਾਂ ਲੇਡੀਜ਼ ਨੂੰ ਇੱਧਰ ਆ ਕੇ, ਮੈਨੂੰ ਖੁਸ਼ੀ ਹੈ ਤੁਹਾਨੂੰ ਤੁਹਾਡੀ, ਦੇਖੋ ਮੀਡੀਆ ਦੀ ਪਾਵਰ ਦੇਖੋ ਤੁਸੀਂ, ਆਪਾਂ ਇਕੱਠੇ ਮਿਲ ਕੇ ਕੰਮ ਕਰਦੇ। ਉਹਨਾਂ ਦੇ ਲੇਡੀਜ਼ ਆ ਕੇ ਦੋ ਦੇ ਨਾਰਮਲ ਡਿਲੀਵਰੀ ਹੋ ਗਈ ਆ, ਬੱਚੇ ਹੈਲਦੀ ਆ, ਬਾਕੀ ਸਾਰਿਆਂ ਦਾ ਚੈੱਕਅਪ ਹੋ ਰਿਹਾ। ਅੱਜ ਉੱਥੇ ਡਿਪਟੀ ਕਮਿਸ਼ਨਰ, ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਮੈਂ ਆਣਾ, ਮੈਂ ਉੱਥੇ ਪਿੰਡਾਂ 'ਚ ਜਾ ਕੇ ਕੈਂਪ ਲਾਣਾ। ਕਹਿੰਦੇ ਅਸੀਂ ਕੈਂਪ ਲਾਣੇ ਆ, ਤੁਸੀਂ ਠਹਿਰ ਕੇ ਆ ਜਾਓ। ਮੈਂ ਕਿਹਾ ਜੀ ਠੀਕ ਹੈ, ਮੈਂ ਫਿਰ ਇੱਧਰ ਜਾਂਦਾ। ਸੋ ਉੱਥੇ ਕੈਂਪ ਲੱਗਿਆ ਹੋਇਆ। ਉੱਥੋਂ ਅਸੀਂ ਪਿੰਡ ਦੇ ਵਿੱਚ ਜਿਹੜਾ ਬੱਚਾ ਵੀ ਉੱਥੋਂ ਨਰਸਿੰਗ ਦਾ ਦੂਜਾ ਕੋਰਸ ਕਰਾਉਣਾ ਚਾਹੂਗਾ, ਉਹਨੂੰ ਫ੍ਰੀ ਕਰਾ ਕੇ ਦੇਊਂਗਾ, ਉਹਨੂੰ ਉੱਥੇ ਹੀ ਲਾਊਂਗਾ, ਸਾਰੀ ਟ੍ਰੇਨਿੰਗ ਦੇ ਕੇ ਉੱਥੇ ਲੋਕਾਂ ਦੀ ਸੇਵਾ 'ਚ ਭੇਜੂਗਾ।
ਸਰ, ਜਿਹੜੇ tarn taran ਸਲੱਮ ਏਰੀਏ ਹੈ, ਉਹਨਾਂ ਵਿੱਚ ਬਹੁਤ ਜ਼ਿਆਦਾ ਗੰਦਗੀ ਹੈ, ਜਿਹਦੇ ਬੱਚੇ ਬਿਮਾਰ ਹੋਏ, ਉਹਨਾਂ ਬਾਰੇ ਸਰ ਕੀ ਸਹੂਲਤਾਂ ਤੇ ਕੀ ਕੀਤਾ ਜਾਵੇ?
ਦੇਖੋ, ਇਹਦੇ ਵਾਸਤੇ ਮੈਂ ਹਰ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਸਾਹਿਬ ਬੈਠੇ ਆ, ਕਮੇਟੀਆਂ ਬਣਾਈਆਂ ਜੀ, ਮਲਟੀ ਸੈਕਟੋਰਲ ਅਪਰੋਚ ਹੈ। ਉਹਦੇ ਵਿੱਚ ਡਿਪਟੀ ਕਮਿਸ਼ਨਰ ਦੀ ਪ੍ਰਧਾਨਗੀ ਥੱਲੇ ਸਾਡੇ ਸਿਵਲ ਸਰਜਨ ਵੀ ਆ, ਉਹਦੇ ਚ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਵੀ ਆ, ਉਹਦੇ ਚ ਮਿਊਨਿਸਪਲ ਕਮੇਟੀ ਜਾਂ ਮਿਊਨਿਸਪਲ ਕਾਰਪੋਰੇਸ਼ਨ ਵੀ ਆ, ਉਹਦੇ ਚ ਰੂਰਲ ਡਿਵੈਲਪਮੈਂਟ, ਐਨੀਮਲ ਹਸਬੈਂਡਰੀ, ਇਹ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਮੈਂ ਇਹ ਰੂਲ ਬਣਾਇਆ ਕਿ ਅਸੀਂ ਮਲੇਰੀਆ ਦਾ ਇੰਤਜ਼ਾਰ ਨਹੀਂ ਕਰਨਾ। ਅਸੀਂ ਲਾਰਵਲ ਇੰਡੈਕਸ ਕਿ ਜਿਹਦੇ ਕਿਸੇ ਦੇ ਘਰ ਚੋਂ ਕੂਲਰ ਚੋਂ ਜਾਂ ਫਰਿੱਜ ਦੇ ਨੀਚੋਂ ਜਾਂ ਪੰਛੀਆਂ ਦੇ ਰੱਖੇ ਹੋਏ ਪਾਣੀ ਦੇ ਕਟੋਰੇ ਚੋਂ ਜਾਂ ਡੰਗਰਾਂ ਵਾਲੇ ਜਿਹੜਾ ਪਾਣੀ ਰੱਖਦੇ ਉਹਦੇ ਵਾਸਤੇ, ਉਹਦੇ 'ਚ ਤੁਹਾਨੂੰ ਲਾਰਵਾ ਮਿਲ ਗਿਆ, ਉਹਨੂੰ ਪਹਿਲਾਂ ਹੀ ਡਿਸਟਰੋਏ ਕਰਨਾ, ਫੋਗਿੰਗ ਕਰਨੀ ਹੈ। ਉਹ ਮੈਂ ਰਿਵਿਊ ਕਰ ਰਿਹਾ, ਮੇਰੇ ਕੋਲ ਇਕੱਲੇ ਇਕੱਲੇ ਜ਼ਿਲ੍ਹੇ ਦਾ ਡਾਟਾ ਹੈ ਸਾਰਾ, ਕਿਹੜੇ ਪਿੰਡ 'ਚ ਡਾਇਰੀਆ ਦਾ ਮਰੀਜ਼ ਹੈ, ਕਿਹੜੇ ਪਿੰਡ ਦੇ ਵਿੱਚ, ਕਿਹੜੇ ਮਹੱਲੇ ਦੇ ਵਿੱਚ ਡੈਂਗੀ ਹੋ ਗਿਆ, ਕਿੱਥੇ ਕਿਹੜੀ ਬਿਮਾਰੀ ਹੋ ਗਈ, ਉਹਨੂੰ ਮੈਂ ਫੋਲੋ ਕਰਕੇ ਡਿਪਟੀ ਕਮਿਸ਼ਨਰ ਸਾਹਿਬ ਬੈਠੇ ਨੂੰ ਦੱਸਣਗੇ। ਮੈਨੂੰ ਮੇਰਾ ਮੈਸੇਜ ਆਉਂਦਾ ਇਹਨਾਂ ਨੂੰ ਵੀ ਆਹ ਪਿੰਡ ਵਿੱਚ ਜਿੱਥੇ ਤੁਸੀਂ ਕਹਿੰਦੇ ਗੰਦਗੀ ਹੈ, ਉੱਥੇ ਜਾ ਕੇ ਸਫਾਈ ਦਾ ਬੰਦੋਬਸਤ ਕਰੋ। ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਦੇਖਣਾ ਹੈ ਵੀ ਜੇ ਪਾਣੀ ਗੰਦਾ ਆ ਰਿਹਾ ਤਾਂ ਕਿਉਂ ਆ ਰਿਹਾ, ਉਹਦਾ ਫਾਲਟ ਲੱਭਣਾ। ਕਈ ਜਗ੍ਹਾ ਤੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਨਾ, ਸੀਵਰੇਜ ਦੇ ਵਿੱਚੋਂ ਦੀ ਪੀਣ ਵਾਲੇ ਪਾਈਪ ਕੱਢਿਆ ਹੋਇਆ ਗਲ ਜਾਂਦੀ ਆ ਉਹ, ਜਦੋਂ ਲੋਕ ਟੁੱਲੂ ਪੰਪ ਲਾਉਂਦੇ ਆ, ਉਹਨਾਂ ਨੂੰ ਠੀਕ ਕਰਾ ਰਹੇ ਆ। ਸੋ ਇੱਕ ਕੋਆਰਡੀਨੇਟਡ ਐਫਰਟ ਹੈ ਸਾਡਾ, ਸਾਰੇ ਡਿਪਾਰਟਮੈਂਟ ਮਿਲ ਕੇ ਜਿਹੜਾ ਹੈਗਾ ਅਸੀਂ ਕੰਮ ਕਰ ਰਹੇ।
ਡਾਕਟਰ ਸਾਹਿਬ, ਕਈ ਡਾਕਟਰਸ ਨੇ ਜਿਹੜੇ ਗਵਰਨਮੈਂਟ ਜੋਬ ਜ਼ਰੂਰ ਕਰਦੇ ਨੇ, ਨਾਲ ਪ੍ਰਾਈਵੇਟ ਪ੍ਰੈਕਟਿਸ ਕਰਦੇ ਨੇ, ਸਿਟਿੰਗ ਉਹਨਾਂ ਦੀ ਇੱਥੇ ਘੱਟ ਜਾਂਦੀ ਹੈ। ਕੁਝ ਉਹਨਾਂ ਵਾਸਤੇ ਵੀ ਕੁਝ ਵਿਜੀਲੈਂਸ ਉਹਨਾਂ ਵਾਸਤੇ ਵਧਾਇਆ ਜਾ ਰਿਹਾ ਹੈ ਜਾਂ ਕੁਝ ਇਸ ਤਰ੍ਹਾਂ ਦਾ ਆਇਡੈਂਟੀਫਾਈ ਕੀਤਾ ਗਿਆ?
ਨਹੀਂ ਨਹੀਂ ਕਰ ਰਿਹਾ ਜੀ, ਮੈਂ ਕਰ ਰਿਹਾ। ਮੈਨੂੰ ਜਿਹੜੇ ਐਕਸ਼ਨੇਬਲ ਇਨਫੋਰਮੇਸ਼ਨ ਦਿਓਗੇ। ਦੇਖੋ ਜੀ, ਮੈਂ ਕਹਿੰਦਾ ਵੀ ਤੁਸੀਂ ਜਿਹੜਾ ਬੰਦਾ ਵੀ ਆ ਨਾ ਜੀ, ਉਹਦਾ ਧਰਮ ਤੇ ਕਰਮ ਇਹੀ ਹੈ, ਖਾਸ ਕਰਕੇ ਡਾਕਟਰ ਦਾ, ਵੀ ਜਿੱਥੋਂ ਉਹਨੂੰ ਤਨਖਾਹ ਮਿਲਦੀ ਆ, ਆਪਣਾ ਪੂਰਾ ਸਮਾਂ ਬੈਠ ਕੇ ਆਪਣੇ ਉਹਨੂੰ ਆਪਣਾ ਧਰਮ ਸਮਝ ਕੇ, ਮਰੀਜ਼ਾਂ ਦੀ ਸੇਵਾ ਸਮਝ ਕੇ, ਮਰੀਜ਼ ਨੂੰ ਰੱਬ ਦਾ ਰੂਪ ਸਮਝ ਕੇ ਉਹ ਸਾਨੂੰ ਸਮਝਦੇ ਆ। ਮਰੀਜ਼ ਡਾਕਟਰ ਤਾਂ ਤੁਸੀਂ ਤਨਖਾਹ ਦੇ ਕੇ ਰੱਖ ਲਓਗੇ, ਮਰੀਜ਼ ਕਿੱਥੋਂ ਲਿਆਓਗੇ? ਮਰੀਜ਼ ਉੱਥੇ ਆਉਣਗੇ ਜਿੱਥੇ ਡਾਕਟਰ ਇਲਾਜ ਵਧੀਆ ਕਰਨਗੇ। ਸੋ ਉਹਨਾਂ ਦਾ ਇਲਾਜ ਜਿਹੜਾ ਹੈਗਾ ਵਧੀਆ ਕਰਨਾ ਚਾਹੀਦਾ। ਔਰ ਮੈਂ ਤੁਹਾਡੇ ਸਾਹਮਣੇ ਖੰਨੇ ਤੋਂ ਪਹਿਲਾਂ ਇੱਕ ਡਾਕਟਰ ਸੀ ਜੀ, ਉਹਨੂੰ ਸਸਪੈਂਡ ਕੀਤਾ। ਮੈਨੂੰ ਦੁੱਖ ਹੁੰਦਾ ਜੀ ਜਦੋਂ ਡਾਕਟਰ ਨੈਗਲੀਜੈਂਸ ਕਰਦੇ ਆ। ਦੇਖੋ, ਇਹਨਾਂ ਨੂੰ ਸਪੈਸ਼ਲ ਜਿਹੜਾ ਹੈਗਾ ਹਾਊਸ ਸਰਜਨ ਨੂੰ ਤੀਹ ਹਜ਼ਾਰ ਮਿਲਦਾ ਸੀ, ਸੱਤਰ ਹਜ਼ਾਰ ਕੀਤਾ ਜੀ। ਸਾਰਾ ਸਾਰੇ ਕਾਨੂੰਨ ਜਿਹੜੇ ਹੈਗੇ ਆ, ਇਹਨਾਂ ਨੂੰ ਸਿਰਫ ਇੱਕ ਐਕਸੈਪਸ਼ਨ ਬਣਾ ਕੇ ਵੀ ਡਾਕਟਰਾਂ ਦੀ ਸ਼ਾਰਟੇਜ, ਇਹਨਾਂ ਨੂੰ ਪੰਜ ਦਸ ਪੰਦਰਾਂ ਸਪੈਸ਼ਲ ਪ੍ਰਮੋਸ਼ਨ ਦਿੱਤੀ ਹੈ ਜੀ। ਇਹਨਾਂ ਨੂੰ ਜਿਹੜੇ ਹੈਗੇ ਆ, ਜਿੰਨੇ ਤੁਹਾਡੇ ਆਪਣੇ ਜਿਹੜੇ ਹੁਣ ਸਾਡੇ ਕੋਲ ਡੀਐਨਬੀ ਦੇ ਕੋਰਸ ਇੱਥੇ ਸ਼ੁਰੂ ਕਰ ਰਹੇ ਆ, ਜਿਹੜੇ ਬੱਚੇ ਪੜ੍ਹਦੇ ਆ ਉਹਨਾਂ ਦੀਆਂ ਤਨਖਾਹਾਂ ਵਧਾਈਆਂ। ਸੋ ਇਹਨਾਂ ਨੂੰ ਪ੍ਰੈਫਰੈਂਸ਼ੀਅਲ ਟਰੀਟਮੈਂਟ ਦੇ ਰਹੇ ਆ। ਉਹਨਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਪ੍ਰੈਫਰੈਂਸ਼ੀਅਲ ਟਰੀਟਮੈਂਟ ਮਰੀਜ਼ਾਂ ਨੂੰ ਦੇਣੀ ਆ। ਜਿਹੜੀ ਦਵਾਈ ਆ, ਮੈਨੂੰ ਦਵਾਈ ਮਰੀਜ਼ਾਂ ਦੇ ਹੱਥ ਦੇ ਉੱਤੇ ਚਾਹੀਦੀ ਆ, ਮੈਨੂੰ ਮੈਨੂੰ ਸਟੋਰਾਂ 'ਚ ਨਹੀਂ ਚਾਹੀਦੀ ਦਵਾਈ। ਮਰੀਜ਼ਾਂ ਨੂੰ ਜਿਹੜਾ ਇੱਥੇ ਆਵੇ ਨਾ ਜੀ, ਜੋ ਆਵੇ ਸੋ ਰਾਜੀ ਜਾਵੇ, ਇਹ ਲੈ ਕੇ ਚੱਲੋ। ਇਹ ਇਹ ਮੈਨੂੰ ਵੈਸੇ ਚੇਂਜ ਆ ਰਹੀ ਆ, ਇਹ ਨਹੀਂ ਆ ਤੁਸੀਂ ਤਾਂ ਫਰਕ ਪਿਆ ਨਾ ਜੀ ਅੱਗੇ ਨਾਲੋਂ, ਦਵਾਈਆਂ ਵੱਧ ਮਿਲ ਰਹੀਆਂ ਅੱਗੇ ਨਾਲੋਂ, ਡਾਕਟਰਾਂ ਦੇ ਵਿੱਚ ਵੀ ਪਿਆ। ਬਾਕੀ ਮੈਂ ਜਿਹੜਾ ਡਾਕਟਰ ਕੰਮ ਕਰੇਗਾ ਉਹਨੂੰ ਮੈਂ, ਸਾਡੇ ਹੁਸ਼ਿਆਰਪੁਰ ਦੇ ਵਿੱਚ ਡਾਕਟਰ ਆ ਜਿਹਨੇ ਨਸ਼ਾ ਛੁਡਾਉਣ ਲਈ ਬਹੁਤ ਵਧੀਆ ਕੰਮ ਕੀਤਾ, ਉਹਦੀ ਮੈਂ ਚਿੱਠੀ ਲਿਖੀ ਔਰ ਮੁੱਖ ਮੰਤਰੀ ਸਾਹਿਬ ਨੇ ਬੇਨਤੀ ਮੰਨ ਲਈ ਹੈ ਮੇਰੀ, ਉਹਨੂੰ ਪੰਦਰਾਂ ਅਗਸਤ ਤੇ ਸਟੇਟ ਅਵਾਰਡ ਮਿਲ ਰਿਹਾ। ਜਿਹੜੇ ਡਾਕਟਰ ਵਧੀਆ ਕੰਮ ਕਰਨਗੇ ਉਹਨਾਂ ਨੂੰ ਇਨਾਮ ਮਿਲਣਗੇ, ਤੇ ਜੇ ਕੋਈ ਬੰਦਾ ਮਾੜੇ ਕੰਮ ਕਰੇਗਾ, ਉਹ ਸਰਕਾਰੀ ਮਰੀਜ਼ਾਂ ਨੂੰ ਬਾਹਰ ਲੈ ਕੇ ਜਾ ਕੇ ਆਪਰੇਸ਼ਨ ਕਰੇਗਾ, ਹੋਰ ਕਰੇਗਾ, ਤੇ ਉਹਨਾਂ ਨੂੰ ਫਿਰ ਸਜ਼ਾ ਵੀ ਮਿਲੇਗੀ।
ਸਰ, ਹੈਲਥ ਕਲੱਬ ਜਿਮਸ ਜਿਹੜੇ ਖੁੱਲੇ ਹੋਏ ਆ, ਉਹਦੇ ਵਿੱਚ ਜਿਹੜੇ ਨੌਜਵਾਨ ਜਾਂਦੇ ਆ ਐਕਸਰਸਾਈਜ਼ ਵਾਸਤੇ ਜਾਂ ਉਹਨਾਂ ਨੂੰ ਸਰ ਇੱਕ ਗੋਰਖ ਧੰਦਾ ਸਕੈਮ ਚੱਲ ਰਿਹਾ, ਜਿਹਦੇ ਵਿੱਚ ਕਿ ਸਟੀਰੋਇਡਸ ਵਗੈਰਾ ਬਣਾ ਕੇ, ਮੈਨੂਫੈਕਚਰਿੰਗ ਕਰਕੇ ਜਿਹੜੇ ਪ੍ਰੋਡਕਟ ਵੇਚੇ ਜਾਂਦੇ ਆ ਜੀ, ਉਹਨਾਂ ਮਲਟੀਪਲ ਆਰਗਨ ਫੇਲੀਅਰ ਦੇ ਕੇਸਿਸ ਸਾਹਮਣੇ ਆ ਰਹੇ। ਸਰ, ਕੀ ਲੱਗਦਾ ਨਹੀਂ ਇਹਦੇ ਵਿੱਚ ਕੋਈ ਵਿਸ਼ੇਸ਼ ਕਦਮ ਚੁੱਕਣ ਦੀ ਲੋੜ ਹੈ?
ਇਹ ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਮੈਂ ਪਹਿਲਾਂ ਹੀ ਸਾਰਾ ਕੁਝ ਕਰ ਚੁੱਕਿਆ ਜੀ, ਮੇਰਾ ਸਾਰਾ ਹੋਮਵਰਕ ਕੰਪਲੀਟ ਹੋ ਗਿਆ। ਇਹ ਮੈਂ ਹਫ਼ਤੇ ਦਸ ਦਿਨ ਚ ਲਾਂਚ ਕਰਨ ਜਾ ਰਿਹਾ। ਇਹਦੇ ਵਿੱਚ ਜਿੰਨੇ ਪੰਜਾਬ ਦੇ ਕਾਰਡੀਓਲੋਜਿਸਟ ਆ, ਹਾਰਟ ਦੇ ਡਾਕਟਰ ਆ, ਉਹ ਜਿਹੜੀ ਸਾਡੀ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ the laboratory ਆ ਉਹ, ਔਰ ਇਹਦੇ ਚ ਡਾਕਟਰ ਬਿਸ਼ਪ ਮੋਹਨ ਆ ਜਿਨ੍ਹਾਂ ਨੇ ਸਟੈਮੀ ਪ੍ਰੋਜੈਕਟ ਸ਼ੁਰੂ ਕੀਤਾ ਸੀਗਾ, ਡਾਕਟਰ ਜੈਰਾਜ ਪਾਂਡੀਅਨ ਆ ਜਿਨ੍ਹਾਂ ਨੇ ਸਟ੍ਰੋਕ ਦਾ ਸ਼ੁਰੂ ਕੀਤਾ, ਬੋਨ ਮੈਰੋ ਟ੍ਰਾਂਸਪਲਾਂਟ ਸ਼ੁਰੂ ਕੀਤਾ। ਇਹ ਜਿਹੜੇ ਅਸੀਂ ਜਿਮ ਦੇ ਵਿੱਚ ਉਹ ਬੱਚੇ ਖਾਂਦੇ ਕੀ ਆ, ਇੱਕ ਤਾਂ ਕਾਰਡੀਅਕ ਕਾਜ਼ਸ ਹੁੰਦੇ, ਉਹ ਤਾਂ ਡਾਕਟਰ ਦੇਖਣਗੇ। ਇੱਕ ਹੋ ਗਿਆ ਵੀ ਉਹਨਾਂ ਦੀ ਖੁਰਾਕ ਦੇ ਵਿੱਚ ਤੁਸੀਂ ਜਿਹੜਾ ਕਿਹਾ ਵੀ ਉਹਦੇ ਜਿਹੜੀ ਫੂਡ ਸਪਲੀਮੈਂਟ ਆ ਉਹਦੇ ਵਿੱਚ fungal aflatoxins, heavy metals, steroids ਜਾਂ ਕੋਈ ਹੋਰ ਅਡਲਟ੍ਰੇਸ਼ਨ ਜਿਹਦੇ ਕਰਕੇ ਡੈਥ ਹੋ ਰਹੀ ਆ। ਈਵਨ ਇਨਡੋਰ ਪੋਲੂਸ਼ਨ ਏਅਰ ਨੂੰ ਦੇਖਾਂਗੇ, ਇਹਦੇ ਚ ਪੀਓਯੂ ਪੀਏਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਜਿਹੜੀ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਆ, ਉਹਦੇ ਵਿੱਚ ਸਾਰੇ ਬਹੁਤ ਅੱਛੀ ਉਹਨਾਂ ਦੀ ਅਤੀ ਆਧੁਨਿਕ ਲੈਬ ਹੈ, ਉਹਨਾਂ ਨੂੰ ਪਾਰਟਨਰ ਬਣਾਇਆ। ਸਾਰੇ ਅਸੀਂ ਇਕੱਠੇ ਹੋ ਕੇ ਅਸੀਂ ਇਹ ਕਾਜ਼ ਲੱਭ ਕੇ ਤੁਹਾਨੂੰ, ਔਰ ਉਹਦਾ ਇਹ ਪਾਰਟ ਹੈ ਵੀ ਜਿਹੜਾ ਵੀ ਜਿਮ ਵਾਲਾ ਬੰਦਾ ਹੈਗਾ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਅਸੀਂ ਟ੍ਰੇਨਿੰਗ ਫ੍ਰੀ ਦਿੰਦੇ ਹਾਂ। ਘੱਟੋ ਘੱਟ ਇੱਕ ਪ੍ਰੈਫਰੇਬਲੀ ਜ਼ਿਆਦਾ ਬੰਦੇ ਜਿਹੜੇ ਜਿਮ ਦੇ ਵਿੱਚ ਆ ਉਹ ਟ੍ਰੇਨਡ ਹੋਣੇ ਚਾਹੀਦੇ ਆ। ਨਿਊਟ੍ਰੀਸ਼ਨਲ ਗਾਈਡੈਂਸ ਵੀ ਦੇਵਾਂਗੇ ਉਹਨਾਂ ਨੂੰ, ਉਹ ਵੀ ਅਸੀਂ ਜਿਹੜੀਆਂ ਸਾਰੀਆਂ ਜਾਰੀ ਕਰਾਂਗੇ ਵੀ ਤੁਹਾਨੂੰ ਚੰਗੀ ਸਿਹਤ ਵਾਸਤੇ ਸਪਲੀਮੈਂਟਸ ਲੈਣ ਦੀ ਲੋੜ ਨਹੀਂ ਹੈ। ਤੁਸੀਂ ਵਰਜਿਸ਼ ਕਰਨੀ ਹੈ, ਗ੍ਰੇਡਡ ਕਰਨੀ ਹੈ, ਸਟ੍ਰੈਸ ਅਵੋਇਡ ਕਰਨਾ ਹੈ, ਸਮੋਕਿੰਗ ਡਰਿੰਕਿੰਗ ਅਵੋਇਡ ਕਰਨੀ ਹੈ। ਸੋ ਇਹ ਸਾਰਾ ਕੁਝ ਅਸੀਂ ਆਲਰੇਡੀ ਇੱਕ ਕੰਪਰੀਹੈਂਸਿਵ ਪਲਾਨ ਬਣਾ ਕੇ ਸਡਨ ਕਾਰਡੀਅਕ ਡੈਥ ਦਾ ਕਾਜ਼ ਕੀ ਹੈ, ਉਹਦੇ ਰਿਸਕ ਫੈਕਟਰ ਕੀ ਹੈ, ਉਹਦੀ ਪ੍ਰੀਵੈਂਸ਼ਨ ਕੀ ਹੈ, ਇਹ ਆਲਰੇਡੀ ਇਹਦੇ ਸਾਡਾ ਪ੍ਰੋਜੈਕਟ ਚੱਲਦਾ।
ਸਰ, ਕੋਈ ਗਾਈਡਲਾਈਨ ਜਾਰੀ ਕੀਤੀ ਇਸ ਰਿਗਾਰਡਿੰਗ?
ਸਰ, ਇੱਕ ਦੀ ਨੋਟਿਸ ਇੱਕ ਸਰ ਇੱਕ ਦੀ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਐਨਰਜੀ ਡਰਿੰਕ ਸਕੂਲਾਂ ਕਾਲਜਾਂ ਨਹੀਂ ਵਿਕਣਗੇ, ਨਾ ਹੀ ਲਾਗੇ ਵਿਕਣਗੇ।
ਨਹੀਂ, ਕਾਲਜ ਨਹੀਂ, ਕਾਲਜ ਨਹੀਂ, ਕਾਲਜ ਨਹੀਂ। ਦੇਖੋ, ਰੁਕ ਜਾਓ ਤੁਸੀਂ ਉੱਥੇ। ਇਹ ਜਿਹੜਾ ਜਿਹੜੀ ਦਵਾਈਆਂ ਦੀ ਕੀਮਤ ਹੈ ਜੀ, ਜਿਵੇਂ ਆਨਲਾਈਨ ਸੇਲ ਹੈ, ਚਾਹੇ ਉਹ ਤੁਹਾਡੇ ਈ ਸਿਗਰਟਸ ਹੈ ਜਾਂ ਅੱਜ ਕੱਲ੍ਹ ਵੇਪਸ ਆ ਗਈਆਂ, ਇਹ ਇਹ ਆਨਲਾਈਨ ਸੇਲ ਰੈਗੂਲੇਟਡ ਨਹੀਂ ਹੈ। ਮੈਂ ਨੱਡਾ ਜੀ ਨੂੰ ਮਿਲ ਕੇ ਵੀ ਆਇਆ ਤੇ ਜਿਹੜੇ ਸਕੂਲਾਂ ਦੇ ਵਿੱਚ ਆ, ਮੇਰਾ ਅਧਿਕਾਰ ਖੇਤਰ ਸੀਗਾ, ਸਕੂਲਾਂ ਦੇ ਵਿੱਚ ਐਨਰਜੀ ਡਰਿੰਕਸ ਨਹੀਂ ਰੱਖੇਗਾ, ਅਸੀਂ ਉਹਦੇ ਤੇ ਐਕਸ਼ਨ ਕਰਾਂਗੇ। ਅਜੇ ਅੱਜ ਦੀ ਡਰਿੰਕ ਵਿੱਚ ਦੇਸ਼ ਦੇ ਵਿੱਚ ਇਹ ਬੈਨਡ ਨਹੀਂ ਹੈ। ਉਹ ਮੈਂ ਨੱਡਾ ਜੀ ਨੂੰ ਕਿਹਾ ਵੀ ਉਹਨੂੰ ਰੈਗੂਲੇਟ ਕਰੋ, ਐਟਲੀਸਟ ਉਹਦੇ ਤੇ ਲੇਬਲ ਲਗਾਓ, ਹੋਰ ਜਿਹੜੀ ਵੀ ਉਹਦੇ ਤੇ ਲੇਬਲਿੰਗ ਹੋਣੀ ਚਾਹੀਦੀ ਹੈ ਵੀ ਇਹਦੀ ਇੰਨੀ ਐਨਰਜੀ ਡਰਿੰਕ ਹੈ ਔਰ ਤੁਸੀਂ ਦੋ ਤੋਂ ਵੱਧ ਨਹੀਂ ਕਿਸੇ ਨੇ ਪੀਣੀਆਂ ਹੁੰਦੀਆਂ। ਉਹ ਵੀਹ ਰੁਪਏ ਦੀਆਂ ਆਉਂਦੀਆਂ ਜਿਹੜੀ ਇੱਕ ਸਟਿੰਗ ਸ਼ਾਇਦ ਹੈਗੀ ਆ ਨਾ। ਉਹ ਬੰਦਾ ਜਿਹੜਾ ਗਰੀਬ ਮਜ਼ਦੂਰ ਹੁੰਦਾ, ਉਹ ਵਿਚਾਰਾ ਪੰਜ ਪੰਜ ਰੋਜ਼ ਦੀਆਂ ਪੀ ਜਾਂਦਾ, ਸੌ ਰੁਪਏ ਚ ਉਹ ਲੈ ਲੈਂਦਾ, ਹੋਰ ਤੁਹਾਨੂੰ ਕੁਛ ਸੂਟ ਨਹੀਂ ਕਰਦਾ। ਇਹ ਇਹ these drinks are addictive, ਮਤਲਬ ਜਿਹੜੇ ਬੱਚਿਆਂ ਵਾਸਤੇ ਅੱਛੀਆਂ ਨਹੀਂ ਹੈ ਇਹ। ਸੋ ਬੱਚਿਆਂ ਵਾਸਤੇ ਮੈਂ ਬੈਨ ਕਰਤੀ ਹਾਂ, ਪੰਜਾਬ ਦੇ ਵਿੱਚ ਰਿਸਟ੍ਰਿਕਟ ਕਰਤੀ ਹਾਂ।
ਸਰ, ਓਪੀਡੀ ਜਦੋਂ ਅ, ਇੱਥੇ ਪੇਸ਼ੈਂਟ ਆਉਂਦਾ ਹੈ, ਕਰਾਊਡ ਜ਼ਿਆਦਾ ਹੋਣ ਕਰਕੇ, ਕਿਉਂਕਿ ਪਹਿਲੇ ਓਪੀਡੀ ਚ ਉਹਨੂੰ ਇੱਕ ਡੇਢ ਦੋ ਘੰਟੇ ਲਗਾਉਣੇ ਪੈਂਦੇ ਪਰਚੀ ਕਟਾਉਣ ਵਾਸਤੇ, ਫਿਰ ਡਾਕਟਰ ਦਾ ਵੀ ਇੰਨਾ ਸਮਾਂ ਲੱਗਦਾ, ਤਿੰਨ ਚਾਰ ਘੰਟੇ ਲੱਗਦੇ ਨੇ, ਕੁਝ ਉਸ ਨੂੰ ਵੀ ਅ, ਠੀਕ ਕਰਨ ਵਾਸਤੇ ਕੀਤਾ ਜਾਵੇ।
ਹਾਂ, ਇਹ ਇਹ ਮੈਜੋਰਟੀ ਹਸਪਤਾਲ 'ਚ ਅਸੀਂ ਟੋਕਨ ਸਿਸਟਮ ਸ਼ੁਰੂ ਕਰ ਰਹੇ ਹਾਂ ਜੀ। ਵੱਡੇ ਵੱਡੇ ਹਸਪਤਾਲਾਂ 'ਚ ਕੀਤਾ ਹੈਗਾ। ਰਸ਼ ਵੱਧ ਗਿਆ ਕਿਉਂਕਿ ਦਵਾਈਆਂ ਬਹੁਤ ਮਿਲਦੀਆਂ। ਤੇ ਹੁਣ ਮੈਂ ਤੁਹਾਨੂੰ ਦੱਸਿਆ ਵੀ ਡਾਕਟਰ ਹੈ ਤੁਹਾਡੇ ਕੋਲੇ, ਡਾਕਟਰ ਤੁਹਾਡਾ ਹਸਪਤਾਲ ਨੂੰ ਪੂਰੇ ਕਰ ਦਾਂਗੇ। ਜਦੋਂ ਡਾਕਟਰ ਪੂਰੇ ਹੋ ਜਾਣਗੇ, ਇੱਕ ਦੀ ਬਜਾਏ ਜੇ ਦੋ ਦੋ ਜਾਂ ਤਿੰਨ ਤਿੰਨ ਡਾਕਟਰ ਹੋਣਗੇ, ਤਾਂ ਉਹਦੇ ਨਾਲ ਅਸੀਂ ਅਸੀਂ ਆਪਣੀ ਕਪੈਸਿਟੀ ਵੀ ਵਧਾ ਰਹੇ ਹਾਂ ਜੀ। ਤੇ ਕਿਉਂਕਿ ਸਹੂਲਤਾਂ ਵਧਾਈਆਂ ਅਸੀਂ, ਇਲਾਜ ਮਹਿੰਗੇ ਹੈਗੇ ਆ, ਤਾਂ ਹਰ ਇੱਕ ਬੰਦੇ ਦੇ ਜਿਹੜੇ out of pocket expenses Punjab ਦੇ ਲੋਕਾਂ ਨੂੰ ਇੱਕ ਹਜ਼ਾਰ ਘੱਟੋ ਘੱਟ ਵੀ ਜਿਹੜਾ ਹੈਗਾ ਇੱਕ ਹਜ਼ਾਰ ਜਿਹੜਾ ਮਤਲਬ ਉਹਦਾ ਕਰੋੜ ਦਾ ਲੋਕ ਲੋਕਾਂ ਦੇ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਬਚੇ ਆ, ਲੋਕ ਗਰੀਬ ਹੋਣ ਤੋਂ ਬਚੇ ਆ, ਲੋਕ ਬਰਬਾਦ ਹੋਣ ਤੋਂ ਬਚੇ ਆ, ਘਰ ਵੇਚਣ ਤੋਂ ਬਚੇ ਆ। ਸੋ ਇਹ ਸ਼ਲਾਘਾਯੋਗ ਕੰਮ ਜਿਹੜੀ ਸਾਡੀ ਮਾਨ ਸਰਕਾਰ ਕਰ ਰਹੀ ਹੈ ਜੀ। ਇਸੇ ਤਰ੍ਹਾਂ ਅਸੀਂ ਜਿਹੜੇ ਟੋਲ ਪਲਾਜ਼ਾ ਵੀ ਹੋਰ ਵੀ ਜਿਹੜੇ ਹੈਗੇ ਆ, ਜਿਹੜੇ ਇਹ ਕੰਮ ਹੈ, ਜਿਹੜੀ ਸਿਹਤ ਹੈ, ਇਹ ਲੋਕਾਂ ਦਾ ਹੱਕ ਹੈ ਜੀ, ਸਾਡੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਆ ਰਹੇ ਜੀ। ਬਹੁਤ ਬਹੁਤ ਧੰਨਵਾਦ।
Thank you, thank you sir.